ਲੈ ਹੁਣ ਫੇਰ ਰੋ ਰਹੇ ਨੇ, ਕੀ ਹੋ ਗਿਆ ਇਹਨਾਂ ਨੂੰ? ਦੇਖੀ, ਬਸ ਕਰਿਆ ਕਰੋ, ਕਿਉਂ ਰੋ ਰਹੇ ਹੋ? ਕਮਲੇ ਆ ਤੁਸੀਂ?
ਉਹ ਕਮਲੇ ਦੀ ਗੱਲ ਨਹੀਂ ਹੈਗੀ ਰੀਤ, ਜਦੋਂ ਕਿਸੇ ਦੇ ਭਰਾ ਦਾ ਭੈਣ ਦਾ ਘਰ ਪੱਟਿਆ ਜਾਵੇ ਨਾ, ਸਾਨੂੰ ਜ਼ਿਆਦਾ ਦੁੱਖ ਮਾਂ ਪਿਓ ਤੇ ਭਰਾ ਨੂੰ ਹੁੰਦਾ ਹੁੰਦਾਗਾ। ਮੈਨੂੰ ਤਾਂ ਹਰ ਟਾਈਮ ਨਾ ਕੁਦਰਤ ਹੱਸਦੀ ਅੱਖਾਂ ਸਾਹਮਣੇ ਦਿੰਦੀ ਹੈ। ਉਹਨੂੰ ਕਿਹੜੇ ਮੂੰਹ ਨਾਲ ਦੱਸੂਗਾ ਵੀ ਹੁਣ ਤੇਰਾ ਪਿਓ ਜਿੱਥੇ ਚਲਾ ਗਿਆ, ਵੀ ਕਦੇ ਵੀ ਹੁਣ ਤੇਰੇ ਪਿਓ ਨੇ ਦੁਨੀਆ ਤੇ ਵਾਪਸ ਨਹੀਂ ਆਉਣਾ ਹੈਗਾ।
ਇਸ ਚੀਜ਼ ਦਾ ਨਾ ਮੈਨੂੰ ਵੀ ਬਹੁਤ ਦੁੱਖ ਆ, ਤੇ ਤੁਸੀਂ ਐਵੇਂ ਮਨ ਨਾ ਹੌਲਾ ਕਰਿਆ ਕਰੋ। ਨਾਲੇ ਨਾ ਐਵੇਂ ਤਾਂ ਉਹਦੀ ਜ਼ਿੰਦਗੀ ਕਿਵੇਂ ਲੰਘੂਗੀ ਨਿਆਣੀ ਦੀ, ਔਖਾ ਤਾਂ ਬਹੁਤ ਆ ਤੇ ਬੱਚੇ ਦਾ ਵੀ ਬਹੁਤ ਔਖਾ ਹੋ ਜਾਊਗਾ।
ਉਹੀ ਗੱਲ ਦੀ ਤਾਂ ਮੈਂ ਟੈਨਸ਼ਨ ਲਈ ਬੈਠਾਂਗਾ, ਜਿਹਦੀ ਜ਼ਿੰਦਗੀ ਲੰਘੂਗੀ ਕਿਵੇਂ। ਚੱਲ ਮੈਂ ਮੰਨਦਾ ਵੀ ਇਹਦੇ ਕੋਲ ਜਵਾਕ ਦਾ ਸਹਾਰਾ ਹੈਗਾ ਗਾ, ਪਰ ਫੇਰ ਵੀ ਘਰ ਦੇ ਵਿੱਚ ਇੱਕ ਛੋਟਾ ਮੁੰਡਾ ਕੁਵਾਰਾ ਬੈਠਾ ਗਾ, ਲੋਕਾਂ ਦੇ ਮੂੰਹ ਆਪਾਂ ਕਿਵੇਂ ਫੜ ਲਾਂਗੇ? ਦੇਖ ਰੀਤ, ਮੈਂ ਤਾਂ ਇਹੀ ਗੱਲ ਸੋਚੀ ਹੈਗੀ, ਜਾਂ ਤਾਂ ਆਪਾਂ ਕੁੜੀ ਨੂੰ ਵਾਪਸ ਘਰੇ ਲੈ ਆਉਣੇ ਆ, ਅੱਗੇ ਵਿਆਹ ਦਾਂਗੇ, ਠੀਕ ਹੈ, ਤੇ ਜਾਂ ਬਸ ਉਹ ਮੁੰਡੇ ਦੇ ਲੜ ਲਾ ਦਿੰਦੇ ਆ। ਪਰ ਜਿੱਥੇ ਤੱਕ ਮੈਂ ਮੁੰਡੇ ਦੇ ਫੁੱਫੜ ਨਾਲ ਗੱਲ ਕੀਤੀ ਸੀਗੀ, ਮੁੰਡਾ ਪਤਾ ਨਹੀਂ ਨਾ ਨੁੱਕਰ ਕਰ ਰਿਹਾ, ਪਤਾ ਨਹੀਂ ਕੀ ਗੱਲ ਆ, ਬਾਰ-ਬਾਰ ਨਾ ਨੁੱਕਰ ਕਰ ਰਿਹਾ। ਮੈਂ ਤਾਂ ਕਰਕੇ ਕਹਿਣਾ ਆਪਾਂ ਜਲਦੀ ਜਲਦੀ ਚੱਲੀਏ ਤੇ ਆਪਾਂ ਉਹਨਾਂ ਦਾ ਮੂੰਹ ਸੁੰਘੀਏ ਜਾ ਕੇ ਵੀ ਕੀ ਗੱਲਬਾਤ ਆ।
ਕਿਉਂ ਨਾ ਨੁੱਕਰ ਕਿਉਂ ਕਰਦਾ? ਦੇਖੋ ਜਿਹੜੀ ਗੱਲ ਸੀ ਭੋਗ ਤੱਕ ਸੀ, ਭੋਗ ਪੈ ਗਿਆ, ਹੁਣ ਉਹ ਤੋਂ ਬਾਅਦ ਆਪਾਂ ਚਾਰ ਰਿਸ਼ਤੇਦਾਰਾਂ 'ਚ ਗੱਲ ਕਰ ਲੈਣੀ ਆ। ਵੈਸੇ ਤਾਂ ਆਪਾਂ ਹੀ ਗੱਲ ਕਰ ਆਉਂਦੇ ਆ, ਕਹਿ ਦਾਂਗੇ ਮੁੰਡੇ ਨੂੰ ਵੀ ਦੇਖ ਭਾਈ ਤੈਨੂੰ ਹੀ ਹੁਣ ਇਹਦਾ ਸਹਾਰਾ ਬਣ ਕੇ ਰਹਿਣਾ ਪੈਣਾ,
ਉਹੀ ਤਾਂ ਗੱਲ ਹੈ,
ਤੇ ਨਾਲੇ ਕੁੜੀ ਨੂੰ ਪਿਓ ਦਾ ਪਿਆਰ ਤਾਂ ਮਿਲ ਜੂਗਾ, ਜਿੱਥੇ ਹੋਰ ਜਾਊਗੀ ਆਪਾਂ ਨੂੰ ਕੀ ਲੱਗਦਾ ਵੀ ਉਹ ਬੱਚੇ ਦਾ ਪਿਓ ਬਣ ਜੂ।
ਪਤਾ ਨਹੀਂ ਕੀ ਗੱਲ ਆ, ਮੈਨੂੰ ਸ਼ੱਕ ਜਿਹਾ ਹੋ ਰਿਹਾ ਹੈਗਾ। ਜਿਹੜੇ ਹਿਸਾਬ ਨਾਲ ਛੋਟਾ ਮੁੰਡਾ ਐਂ ਚੱਲ ਰਿਹਾ ਨਾ ਵਿਆਹ ਕਰਵਾਉਣ ਤੋਂ, ਮੈਨੂੰ ਤਾਂ ਐਵੇਂ ਲੱਗਦਾ ਵੀ ਕਿਤੇ ਦੋਨੋਂ। ਚੱਲ ਛੱਡ ਯਾਰ, ਆਪਾਂ ਇਹ ਗੱਲ ਨਹੀਂ ਕਰਨੀ ਹੈਗੀ, ਆਪਾਂ ਆਪਣੀ ਇੱਜ਼ਤ ਆਪਦੇ ਹੱਥ 'ਚ ਰੱਖਣੀ ਆ। ਆਪਾਂ ਕੁੜੀ ਨੂੰ ਵਾਪਸ ਘਰੇ ਲਿਆਵਾਂਗੇ ਜਾਂ ਉਹਨੂੰ ਮੁੰਡੇ ਨੂੰ ਪੱਗ ਦਵਾ ਦਾਂਗੇ, ਠੀਕ ਆ?
ਨਹੀਂ ਨਹੀਂ, ਆਪਾਂ ਕੁੜੀ ਨੂੰ ਵਾਪਸ ਘਰੇ ਨਹੀਂ ਲਿਆਉਂਦੇ। ਜੇ ਤਾਂ ਉਹਨੇ ਇੱਥੇ ਰਹਿਣਾ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਰਹੀ ਜਾਵੇ, ਪਰ ਕੁੜੀ ਹਜੇ ਬਹੁਤ ਨਿਆਣੀ ਆ, ਉਹਨੂੰ ਵੀ ਪਿਓ ਚਾਹੀਦਾ ਏ, ਉਹਨੂੰ ਵੀ ਚਾਹੀਦਾ ਨਾ ਵੀ ਉਹਦੇ ਕੋਈ ਰੀਝਾਂ ਪੂਰੇ ਕਰਨ ਵਾਲਾ ਹੋਵੇ। ਜਿੱਥੋਂ ਤੱਕ ਵੀ ਹੋ ਸਕਿਆ ਨਾ ਮੈਂ ਗੱਲ ਕਰੂੰਗੀ, ਆਪਾਂ ਉਹਨੂੰ ਛੋਟੇ ਮੁੰਡੇ ਦੇ ਲੜ ਹੀ ਲਾ ਦਾਂਗੇ।
ਚੱਲ ਕੇਰਾਂ ਆਪਾਂ ਚੱਲੀਏ, ਪਹਿਲਾਂ ਆਪਾਂ ਜਾ ਕੇ ਕੁੜੀ ਨਾਲ ਗੱਲਬਾਤ ਕਰੀਏ। ਚੱਲ ਬਾਹਰੋਂ ਲੋਕ ਲਾ ਜਾਂਗੇ, ਜਿਹੜਾ ਜੋ ਵੀ ਅੱਜ ਫੈਸਲਾ ਹੋਇਆ ਨਾ ਆਪਾਂ ਕਰਕੇ ਆਉਣਾ ਗਾ।
ਚਲ ਆ ਜਾਓ ਫਿਰ। ਹਾਂ, ਤੇ ਭੂਆ ਨੂੰ ਦੱਸ ਦਿਓ ਵੀ ਅਸੀਂ ਆਹ ਕੰਮ ਕਰਨ ਚੱਲੇ ਆ ਭਾਈ।
ਹਾਂ ਹਾਂ, ਉਹ ਤਾਂ ਕੋਈ ਨਾ, ਮੈਂ ਦੱਸ ਦੂੰਗਾ।
ਕੀ ਹੋਇਆ? ਐਂ ਕਿਉਂ ਦੇਖ ਰਹੇ ਹੋ?
ਕੁਛ ਨਹੀਂ ਹੋਣਾ ਤਾਂ ਕੀ ਆ, ਮੈਂ ਸੋਚ ਰਿਹਾ ਸੀਗਾ ਵੀ ਐਡੇ ਵੱਡੇ ਘਰ ਨੂੰ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਤੂੰ ਸੱਚ ਪੁੱਛੇ ਨਾ, ਮੈਨੂੰ ਤਾਂ ਐਂ ਲੱਗਦਾ ਰਹਿੰਦਾ ਗਾ ਵੀ ਸਣੀ ਇੱਥੇ ਵੀ ਆ ਤੇ ਸਣੀ ਉੱਪਰ ਵੀ ਆ। ਸਣੀ ਹੁਣ ਇੱਧਰੋਂ ਵੀ ਆਊਗਾ ਤੇ ਆਪਣੇ ਘਰ ਮਗਰੋਂ ਵੀ ਆਊਗਾ। ਸੱਚੀ ਗੱਲ ਆ, ਸਾਡਾ ਨਾ ਸਾਲਾ ਪ੍ਰਾਹੁਣੇ ਵਾਲਾ ਪਿਆਰ ਨਹੀਂ ਸੀਗਾ, ਸਾਡਾ ਭਰਾਵਾਂ ਭਰਾਵਾਂ ਵਾਲਾ ਪਿਆਰ ਸੀਗਾ। ਕਦੇ ਮੈਨੂੰ ਉਹਨੇ ਸਾਲੇ ਵਾਲਾ ਮਿਹਣਾ ਨਹੀਂ ਮਾਰਿਆ ਸੀ, ਹਮੇਸ਼ਾ ਬਾਈ ਸਾਡੇ ਵਾਲਾ ਮੇਰਾ ਛੋਟਾ ਭਰਾ ਐਂ ਗੱਲਾਂ ਕਹਿਣੀਆਂ ਵਾਰ-ਵਾਰ ਵਾਰ-ਵਾਰ। ਤੇ ਤੈਨੂੰ ਇੱਕ ਗੱਲ ਪਤਾ, ਜਿੱਦਣ ਮੈਂ ਐਕਸੀਡੈਂਟ ਵਾਲੀ ਖਬਰ ਸੁਣੀ ਸੀ ਨਾ ਉਹਦੀ, ਤੈਨੂੰ ਤਾਂ ਇਹ ਗੱਲ ਚੰਗੀ ਤਰ੍ਹਾਂ ਪਤਾ, 3 ਦਿਨ ਮੈਨੂੰ ਹੋਸ਼ ਨਹੀਂ ਆਇਆ ਸੀਗਾ। ਤੈਨੂੰ ਪਤਾ ਜਿੱਥੇ ਐਡਾ ਵੱਡਾ ਦੁੱਖ ਲੱਗ ਜੇ, ਤੈਨੂੰ ਪਤਾ ਉੱਥੇ ਚੈਨ ਕਿੱਥੇ ਆਉਂਦਾ ਹਨਾ। ਚੱਲ ਯਾਰ ਇਹ ਤਾਂ ਮੈਂ ਤਾਂ ਇੱਕ ਗੱਲ ਸੋਚੀ ਆ ਹਨਾ, ਵੀ ਆਪਾਂ ਕਿਸੇ ਪੰਚਾਇਤ ਮੈਂਬਰ ਜਾਂ ਕਿਸੇ ਹੋਰ ਰਿਸ਼ਤੇਦਾਰ ਦਾ ਸਹਾਰਾ ਨਹੀਂ ਲੈਣਾ ਹੈਗਾ। ਆਪਾਂ ਹੈਗੇ ਆ, ਠੀਕ ਆ, ਤੇ ਜਿਹਦੇ ਨਾਲ ਆਪਾਂ ਕੁੜੀ ਦਾ ਰਿਸ਼ਤਾ ਕਰਨਾਗਾ ਦੁਬਾਰੇ, ਉਹ ਮੁੰਡਾ ਹੈਗਾ ਗਾ। ਆਪਾਂ ਉਹਦੇ ਨਾਲ ਗੱਲਬਾਤ ਕਰ ਲਾ, ਠੀਕ ਆ। ਆਪਾਂ ਅੱਜ ਗੱਲ ਨਿਬੇੜ ਦੇ ਤੇ ਜੋ ਵੀ ਫੈਸਲਾ ਹੁੰਦਾ ਯਾਰ, ਆਪਾਂ ਉਹ ਹਿਸਾਬ ਨਾਲ ਅੱਗੇ ਆਪਦਾ ਕਦਮ ਚੱਕੀਏ। ਉਹ ਵੀ ਕੁੜੀ ਦੀ ਜ਼ਿੰਦਗੀ ਦਾ ਮਸਲਾ ਹੈਗਾ। ਜੇ ਇੱਥੇ ਹਫਤਾ ਵੀ ਵੱਧ ਲੱਗ ਗਿਆ ਨਾ, ਲੋਕ ਤਾਂ ਗੱਲਾਂ ਬਣਾ ਦੇਣਗੇ ਵੀ ਕੁੜੀ ਦਾ ਤਾਂ ਘਰ ਵਾਲਾ ਮਰ ਗਿਆ ਸੀ, ਵੀ ਘਰੇ ਕੁਆਰਾ ਦਿਓਰ ਵੀ ਸੀਗਾ।
ਉਹੀ ਤਾਂ ਮੈਨੂੰ ਡਰ ਆ। ਚਲੋ ਕੋਈ ਨਾ, ਆਪਾਂ ਦੇਖਦੇ ਹਾਂ ਕੀ ਗੱਲ ਹੁੰਦੀ ਆ। ਤੇ
ਨਾਲੇ ਰਹੀ ਗੱਲ ਜਵਾਕ ਦੀ ਯਾਰ, ਜਵਾਕ ਇਹਨਾਂ ਦਾ ਘਰੇ ਦਾ ਘਰੇ ਰਹਿ ਜਾਊਗਾ।
ਸਹੀ ਗੱਲ ਹੈ, ਨਾਲੇ ਨਾ ਕੁੜੀ ਸਾਹਮਣੇ ਬਾਹਲੀਆਂ ਕੱਚੀਆਂ ਪਿੱਲੀਆਂ ਜਿਹੀਆਂ ਗੱਲਾਂ ਨਾ ਕਰਿਓ, ਐਵੇਂ ਉਹਦਾ ਮਨ ਦੁਖੀ ਹੋਊਗਾ।
ਮੈਂ ਤਾਂ ਕੱਚੀਆਂ ਪੀਲੀਆਂ ਗੱਲਾਂ ਤਾਂ ਕਰਦਾ ਨਹੀਂ ਤਾਂ ਵੀ ਇਹਦਾ ਦਿਮਾਗ ਥੋੜਾ ਸੈੱਟ ਹੋ ਜੇ, ਪਰ ਉਹ ਚੀਜ਼ ਚੋਂ ਬਾਹਰ ਆ ਜੇ। ਪਰ ਉਹ ਕੰਮ ਨਹੀਂ ਤਾਂ ਰੋਣ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੈਗਾ। ਚੱਲ ਚੱਲੀਏ, ਕਰਦੇ ਆਂ ਗੱਲ ਜਾ ਕੇ।
ਦੇਖ ਚੰਨੀ, ਤੂੰ ਵੀ ਨਾ ਹੁਣ ਸਿਆਣਾ ਬਣ, ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਤੁਸੀਂ ਦੋਨੇ ਦਿਓਰ ਭਰਜਾਈ ਹੋ ਘਰੇ, ਨਾਲੇ ਲੋਕ ਕੀ ਕਹਿਣਗੇ? ਦੇਖ ਜੋ ਵੀ ਹੋ ਗਿਆ ਉਹਨੂੰ ਤਾਂ ਆਪਾਂ ਨਹੀਂ ਮੋੜ ਸਕਦੇ, ਪਰ ਜਿਹੜਾ ਵੇਲਾ ਆਪਣੇ ਹੱਥ 'ਚ ਆ ਉਹਨੂੰ ਤਾਂ ਸਾਂਭ ਸਕਦੇ ਆ ਨਾ। ਤੂੰ ਜਿਵੇਂ ਅਸੀਂ ਕਹਿੰਦੇ ਆ ਨਾ ਉਵੇਂ ਮੰਨ ਲਾ। ਦੇ ਕੰਮੋਂ ਦੇ ਸਿਰ ਤੇ ਹੱਥ ਰੱਖ ਕੇ ਰੱਖੀ, ਨਾਲੇ ਇਹ ਜਵਾਕੜੀ ਤੁਹਾਡੇ ਕੋਲ ਰਹਿ ਜੂਗੀ, ਕੱਲ ਨੂੰ ਕਿਤੇ ਹੋਰ ਜਾਊ ਵਿਚਾਰੀ, ਕੀ ਪਤਾ ਅਗਲਾ ਕਿਵੇਂ ਦਾ ਹੋਊਗਾ, ਇਹਨੂੰ ਆਪਦੀ ਧੀ ਮੰਨੂਗਾ ਕਿ ਨਹੀਂ ਮੰਨੂਗਾ।
ਚਲੋ।
ਦੇਖ ਭੈਣੇ, ਇਹ ਫੈਸਲਾ ਨਾ ਅਸੀਂ ਨਹੀਂ ਲੈ ਸਕਦੇ, ਨਾ ਮੈਂ ਲੈ ਸਕਾਂ ਨਾ ਕੰਮੋ ਭਾਬੀ।
ਕਿਉਂ, ਤੂੰ ਕਿਉਂ ਨਹੀਂ ਫੈਸਲਾ ਲੈ ਸਕਦਾ? ਤੂੰ ਵਿਆਹ ਨਹੀਂ ਕਰਵਾਉਣਾ ਹੈਗਾ?
ਹਾਂ ਭੈਣੇ, ਮੈਂ ਵਿਆਹ ਨਹੀਂ ਕਰਾ ਸਕਦਾ।
ਕਿਉਂ, ਤੂੰ ਕਿਤੇ ਹੋਰ ਵਿਆਹ ਕਰਵਾਉਣਾ?
ਭੈਣੇ ਬਸ ਐਂ ਸਮਝ ਲੈ, ਪਰ ਮੈਂ ਕੰਮੋਂ ਨਾਲ ਵਿਆਹ ਨਹੀਂ ਕਰਾ ਸਕਦਾ।
ਲੈ ਅੱਕੀ ਐਂ ਸਮਝ ਲਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਉਹ ਗੋਹਾ ਨਾ, ਉਹ ਗੋਹਾ ਸਾਰਾ ਵੱਢਿਆ ਪਿਆ ਸੀਗਾ। ਮੈਂ ਕਿਹਾ ਚੱਲ ਹੁਣ ਨਾ ਤਾਂ ਤੂੰ ਉੱਠ ਸਕਦਾ, ਉਹ ਰਿਸ਼ਤੇਦਾਰ ਹੁਣ ਸਾਰੇ ਵਗ ਗਏ। ਮੈਂ ਕਿਹਾ ਚੱਲ ਮੈਂ ਹਟਾ ਦਾਂ। ਕੀ ਗੱਲ ਹੋ ਗਈ ਰੀਤਾ, ਕਰ ਲਈ ਗੱਲ ਸਾਰੀ?
ਗੱਲ ਕੀ ਕਰਾਂ, ਜੇ ਕੋਈ ਇਹ ਮੂੰਹ ਸਿਰ ਦਵੇ ਗੱਲ ਦਾ ਫੇਰ ਹੀ ਆ। ਕਹਿੰਦਾ ਮੈਂ ਕਿਤੇ ਹੋਰ ਵਿਆਹ ਕਰਵਾਉਣਾ, ਅੱਗੇ ਮੈਂ ਕੰਮੋਂ ਨਾਲ ਵਿਆਹ ਕਰਵਾ ਨਹੀਂ ਸਕਦਾ।
ਦੇਖ ਬਾਈ ਚੰਨੀ, ਜਿਹੋ ਜਿਹਾ ਸਾਨੂੰ ਸਣੀ ਸੀਗਾ ਅੱਜ ਦੇ ਟਾਈਮ 'ਚ ਉਹੋ ਜਿਹੀ ਤੂੰ ਸਾਨੂੰ ਹੋਣਾ। ਦੇਖ ਤੁਸੀਂ ਭਰਾ ਭਰਾ ਸੀਗੇ ਹਨਾ, ਦੇਖ ਜਿਹੋ ਜਿਹਾ ਭਰਾ ਹੁੰਦਾ, ਜਿਹੋ ਜਿਹਾ ਭਰਾ ਸੀਗਾ, ਸਮਝ ਲਾ ਸਾਡੇ ਲਈ ਵੀ ਤੂੰ ਸਣੀ ਹੈਗਾ। ਤੇ ਤਾਂ ਕਰਕੇ ਕਹਿਣੇ ਹੈਗੇ ਇਸ ਘਰ ਦੀ ਇੱਜ਼ਤ ਨਾ ਹੁਣ ਤੇਰੇ ਹੱਥ ਦੇ ਵਿੱਚ ਆ। ਜੇ ਤੂੰ ਅੱਜ ਮੇਰੀ ਭੈਣ ਕੰਮੋਂ ਨੂੰ ਅਪਣਾ ਲੇ ਨਾ, ਆਪਣੀ ਘਰ ਦੀ ਇੱਜ਼ਤ ਘਰ 'ਚ ਰਹਿ ਜੂ। ਜੇ ਇਹ ਗੱਲ ਨੂੰ ਹਫਤਾ ਵੀ ਟੱਪ ਗਿਆ ਨਾ ਚੰਨੀ, ਮੇਰੀ ਭੈਣ ਨੂੰ ਕਿਸੇ ਨੇ ਰਿਸ਼ਤਾ ਨਹੀਂ ਕਰਨਾ ਵੀ ਕੁਵਾਰੇ ਦਿਓਰ ਸੀ ਉਹਦੇ ਘਰੇ ਜਿੱਥੋਂ ਇਹ ਹਫਤਾ ਰਹਿ ਕੇ ਆਈ ਆ। ਤੂੰ ਇਹ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦਾ, ਤੂੰ ਨਿਆਣਾ ਨਹੀਂ ਹੈਗਾ ਹੁਣ।
ਦੇਖ ਭਾਈ, ਮੈਂ ਤੇਰੇ ਨਾਲ ਗੱਲ ਸਿੱਧੀ ਕਰ ਭੈਣੇ, ਦੇਖ ਭਾਈ ਤੂੰ ਵੀ ਗੱਲ ਸੁਣ ਲੈ, ਮੈਂ ਜ਼ਿੰਮੇਵਾਰੀ ਚੱਕਣ ਨੂੰ ਸਾਰੀ ਤਿਆਰ ਹਾਂ, ਪਰ ਵਿਆਹ ਨਹੀਂ ਕਰਾਉਣਾ। ਮੈਂ ਕੁੜੀ ਨੂੰ ਅੱਜ ਧੀ ਮੰਨੂਗਾ ਤੇ ਭਾਬੀ ਨੂੰ ਭਾਬੀ ਮੰਨੂਗਾ, ਹੈਂ, ਸਾਰੀ ਉਮਰ ਮੈਂ ਕੱਢ ਸਕਦਾ, ਪਰ ਮੈਂ ਵਿਆਹ ਨਹੀਂ ਕਰਾ ਸਕਦਾ।
ਠੀਕ ਆ, ਠੀਕ ਆ, ਸਮਝ ਗਿਆ।
ਇਹ ਤਾਂ ਉਹੀ ਗੱਲ ਹੋਈ ਨਾ ਵੀ ਟਾਈਮ ਪਾਸ ਤਾਂ ਇਹ ਕਰ ਸਕਦਾ, ਪਰ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ।
ਹਾਂ, ਵੀ ਲੋਕਾਂ ਦੇ ਸਾਹਮਣੇ ਐ ਰਹੇ ਵੀ ਸਾਡੀ ਨਾਲ ਤਾਂ ਬੇਇੱਜ਼ਤੀ ਹੋਵੇ, ਵੀ ਨਾਲੇ ਤਾਂ ਮੈਂ ਰਹਾ ਭਾਬੀ ਨਾਲ। ਇਹ ਗੱਲਾਂ ਨਾ ਮੈਂ ਕਰਦਾ ਸੋਹਣਾ ਨਹੀਂ ਲੱਗਦਾ ਹੈਗਾ ਚੰਨੀ। ਅੱਜ ਜਿਹੜਾ ਰੱਬ ਨੇ ਮੇਰੇ ਤੇ ਵਕਤ ਪਾਇਆਗਾ, ਪਰ ਗੁੱਸੇ 'ਚ ਤੂੰ ਮੈਥੋਂ ਕਹਾ ਰਿਹਾ ਹੈਗਾ ਇਹ ਗੱਲਾਂ।
ਉਹ ਦੇਖ ਭਾਈ, ਮੇਰਾ ਭਰਾ ਗਿਆ ਇਸ ਦੁਨੀਆ ਤੋਂ ਤੇ ਮੇਰਾ ਰਿਸ਼ਤਾ ਭਾਬੀ ਦਾ ਤੇ ਉਹ ਰਹੂਗਾ। ਮੈਂ ਭਾਬੀ ਨਾਲ ਨਹੀਂ ਵਿਆਹ ਕਰਾ, ਮੇਰੀ ਜ਼ਿੰਮੇਵਾਰੀ ਹੈ ਰੋਟੀ ਕਿਉਂ, ਮੈਂ ਕੁੜੀ ਦਾ ਵਿਆਹ ਤੱਕ ਸਾਰਾ ਕੁਝ ਮੇਰੀ ਜ਼ਿੰਮੇਵਾਰੀ ਹੈ। ਮੈਂ ਵਿਆਹ ਨਹੀਂ ਕਰਾ ਸਕਦਾ, ਮੇਰਾ ਲਾਸਟ ਫੈਸਲਾ ਇਹੀ ਹੈ, ਪਰ ਮੈਨੂੰ ਦੁਖੀ ਨਾ ਕਰੋ ਯਾਰ।
ਦੇਖ ਲਾ ਉਹ ਫੁੱਫੜ ਕੀ ਗੱਲਾਂ ਕਰਦਾ ਸੀਗਾ ਵੀ ਤੁਸੀਂ ਜੇ ਦੋਵੇਂ ਜਾ ਕੇ ਵੀ ਸਮਝਾ ਦੋਗੇ ਮੁੰਡੇ ਨੂੰ, ਮੁੰਡਾ ਤਾਂ ਵੀ ਸਮਝੂਗਾ। ਹੈ ਕੋਈ ਸਮਝਣ ਵਾਲੀ ਗੱਲ? ਇਹ ਤਾਂ ਸੱਤ ਬਗਾਨੇ ਵਾਲੀ ਗੱਲ ਕਰੀ ਜਾਂਦਾ। ਇਹਨੂੰ ਐ ਸ਼ਰਮ ਹੈਗੀ ਆ ਵੀ ਮੇਰਾ ਭਰਾ ਸੀਗਾ ਉਹ।
ਚਲੋ ਕੋਈ ਗੱਲ ਨਹੀਂ, ਆਪਾਂ ਕੁੜੀ ਨਾਲ ਗੱਲ ਕਰਦੇ ਹਾਂ, ਉਹਨੂੰ ਪੁੱਛਦੇ ਹਾਂ ਵੀ ਅਸਲ ਗੱਲ ਕੀ ਆ, ਕਿਉਂ ਨਹੀਂ ਚੰਨੀ ਮੰਨਦਾ।
ਚੱਲ
ਜਿਹਦੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਆ ਤਾਂ ਆਪਾਂ ਸਮਝਾ ਦਾਂਗੇ ਵੀ।
ਸਮਝਾਉਣਾ ਕਾਹਦੇ ਲਈ ਆ? ਅੱਜ ਤਾਂ ਮੇਰੀ ਭੈਣ ਨੂੰ ਰਿਸ਼ਤਾ ਕੋਈ ਹੋ ਵੀ ਜਾਊਗਾ, ਕੁੜੀ ਆ, ਚੱਲ ਕੁੜੀ ਦੀ ਕਿੱਡੀ ਗੱਲ ਹੈਗੀ। ਪਰ ਮੈਂ ਨਹੀਂ ਚਾਹੁੰਦਾ ਵੀ ਕੱਲ ਨੂੰ ਕੋਈ ਤੀਜਾ ਰਿਸ਼ਤੇਦਾਰ ਮਿਹਣਾ ਮਾਰ ਦੇ ਵੀ ਹਾਂ ਹਾਂ ਹੁਣ ਤਾਂ ਸਾਂਭੀ ਹੋਈ ਹੈਗੀ, ਕੁਵਾਰਾ ਦਿਓਰ ਵੀ ਹੈਗਾਗਾ, ਹੁਣ ਕੀ ਲੋੜ ਆ ਉਹਨੂੰ ਜਾਣ ਦੀ।
ਚੱਲ ਚੰਗਾ, ਤੁਸੀਂ ਐਵੇਂ ਦੀਆਂ ਗੱਲਾਂ ਨਾ ਕਰੋ ਤੇ ਮਾੜਾ ਜਿਹਾ ਨਾ ਗੁੱਸੇ ਤੋਂ ਬਿਨਾਂ ਠੰਡੇ ਦਿਮਾਗ ਨਾਲ ਕੰਮ ਲਿਆ ਕਰੋ।
ਤੈਨੂੰ ਨਹੀਂ ਪਤਾ ਰੀਤ, ਇਹ ਗੱਲਾਂ ਕੱਲ ਨੂੰ ਵੱਡੀਆਂ ਬਣ ਜਾਣਗੀਆਂ। ਜਦੋਂ ਇਹ ਜਿੱਦਾਂ ਦੀਆਂ ਗੱਲਾਂ ਘਰ ਤੱਕ ਆ ਜਾਣ ਨਾ, ਫਿਰ ਅੱਗ ਲਾ ਦਿੰਦੀਆਂ ਹੁੰਦੀਆਂ ਨੇ।
ਇੰਨਾ ਤਾਂ ਆਪਾਂ ਨੂੰ ਚੰਨੀ ਤੇ ਕੰਮੋਂ ਤੇ ਯਕੀਨ ਆ, ਜੇ ਇਹਨਾਂ ਨੂੰ ਇਹੋ ਜਿਹੀ ਕੋਈ ਲਾਲਚ ਹੋਵੇ ਤਾਂ ਇਹ ਵਿਆਹ ਹੀ ਕਰਵਾ ਲੈਣ। ਤੁਹਾਨੂੰ ਨਹੀਂ ਪਤਾ,
ਫਿਰ ਗੱਲ ਤਾਂ ਉਹੀ ਆ, ਗੱਲ ਤਾਂ ਮੈਂ ਉਹੀ ਕਰਦਾ।
ਕੋਈ ਹੋਰ ਰਾਜ ਵੀ ਤਾਂ ਹੋ ਸਕਦਾ। ਨਹੀਂ ਵਿਆਹ ਕਰਵਾ ਰਹੇ, ਆਪਾਂ ਕੁੜੀ ਨਾਲ ਗੱਲ ਕਰਦੇ ਆ ਵੀ ਜਿਹੜੀ ਇਹਦੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਆ ਭਾਈ ਉਹਨੂੰ ਲਿਆਵੇ।
ਚੱਲ ਹਾਂ, ਪਹਿਲਾਂ ਆਪਾਂ
ਤੂੰ ਇੱਥੇ ਇਕੱਲੀ ਬੈਠੀ ਰਹਿ, ਅਸੀਂ ਤੇਰੇ ਸਿਰ ਤੇ ਹੱਥ ਰੱਖਾਂਗੇ।
ਹਾਂ ਹਾਂ, ਨਹੀਂ ਨਹੀਂ, ਜਿਹਨੇ ਨਹੀਂ ਵਿਆਹ ਕਰਾਉਣਾ ਫਿਰ ਆਪਣੇ ਨਾਲ ਚੱਲੇ।
ਹਾਂ
ਮੇਰੇ ਕੋਲ ਗੱਲਾਂ ਦੋ ਨੇ।
ਬਸ ਠੀਕ ਆ, ਨਾਲ ਲੈ ਜਾਂਗੇ। ਠੀਕ ਹੈ, ਕੁੜੀ ਨਾਲ ਪਿਆਰ ਨਾਲ ਬੋਲੋ।
ਠੀਕ ਹੈ, ਆ ਜਾ।
ਇਹਦੇ 'ਚ ਸੋਚਣ ਵਾਲੀ ਗੱਲ ਕਿਹੜੀ ਆ? ਨਹੀਂ ਉਹਦੇ ਤੋਂ ਆਇਆ ਗਿਆ ਹੋਣਾ ਤਾਂ ਤੈਨੂੰ ਪਤਾ ਹੀ ਆ ਵੀ ਗਰੀਬ ਘਰ ਦਾ ਹੈਗਾ ਉਹ ਹਨਾ, ਹਾਲਾਤ ਘਰ ਦੇ ਮਾੜੇ ਹੈਗੇ, ਆਪਦਾ ਘਰ ਦਾ ਸੌਦਾ ਪੱਤਾ ਹੀ ਮਸਾਂ ਪੂਰਾ।
ਕੰਮੋ ਭਾਬੀ ਠੀਕ ਹੈ ਤੂੰ?
ਬਸ ਭੈਣੇ,
ਬਸ ਰੋਣਾ ਕੰਮੋ, ਚੁੱਪ ਕਰ, ਚੁੱਪ ਕਰ ਜਾ, ਐਵੇਂ ਨਾ ਕਰਿਆ ਕਰ। ਜੇ ਤੂੰ ਹੀ ਰੋਏਗੀ ਫਿਰ ਕੁਦਰਤ ਨੂੰ ਕੌਣ ਸੰਭੂਗਾ? ਬਸ ਬਸ ਰੋਣਾ
ਚੁੱਪ ਕਰ ਜਾ ਕੁੜੀਏ, ਮੈਂ ਤਾਂ ਅੱਗੇ ਅੱਖਾਂ 'ਚ ਪਾਣੀ ਮੁੱਕਿਆ ਪਿਆ ਹੈਗਾ। ਮੈਂ ਕੀ ਕਰਾਂ, ਹੋਰ ਕਿੰਨਾ ਕੁ ਰੋਵਾਂਗੇ ਹੁਣ ਸਾਰੀ ਜ਼ਿੰਦਗੀ?
ਫਿਰ ਬਹਿ ਜਾ,
ਚੁੱਪ ਕਰ ਜਾ ਮੇਰੀ ਭੈਣ, ਚੁੱਪ ਕਰ।
ਚੁੱਪ ਕਰ, ਬਸ ਬਥੇਰਾ ਰੋ ਲਈ। ਰੋਣ ਨਾਲ ਕਿਹੜਾ ਕਿ ਕੋਈ ਵਾਪਸ ਆ ਜਾਂਦਾ ਏ। ਜੇ ਐਂ ਕੋਈ ਵਾਪਸ ਆਉਂਦਾ ਹੋਵੇ ਨਾ, ਫਿਰ ਤਾਂ ਬੰਦਾ ਸਾਰਾ ਸਾਰਾ ਦਿਨ ਰੋਈ ਜਾਵੇ।
ਦੇਖ ਕੁੜੀ, ਜਿਹੜਾ ਕੁਛ ਰੱਬ ਨੂੰ ਮਨਜ਼ੂਰ ਸੀਗਾ ਉਹ ਤਾਂ ਇੱਕ ਦਿਨ ਹੋਣਾ ਸੀਗਾ। ਇਹਨੂੰ ਰੱਬ ਦਾ ਭਾਣਾ ਮੰਨ ਕੇ ਮੰਨਣਾ ਪੈਣਾ। ਤੇ ਜਿਹੜੀ ਗੱਲ ਸੱਚਾਈ ਆ ਉਹ ਚਾਹੇ ਆਪ ਅੱਜ ਕਰ ਲਾ, ਚਾਹੇ ਕਰ ਲਾ ਕੱਲ੍ਹ। ਤੇ ਤਾਂ ਕਰਕੇ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕੋਈ ਹੋਰ ਰਿਸ਼ਤੇਦਾਰ ਇਹ ਗੱਲ ਛੇੜੂਗਾ, ਕਿਉਂਕਿ ਆਪਣੀ ਇੱਜ਼ਤ ਦਾ ਮਸਲਾ ਗਾ, ਆਪਾਂ ਨੂੰ ਇਹ ਗੱਲ ਛੇੜਨੀ ਪਊਗੀ। ਅਸੀਂ ਆਪਣੇ ਪ੍ਰਾਹੁਣੇ ਦੇ ਛੋਟੇ ਭਰਾ ਨਾਲ ਗੱਲ ਕੀਤੀ ਸੀ ਆਹ ਚੰਨੀ ਨਾਲ। ਉਹ ਤਾਂ ਫੁੱਫੜ ਨੇ ਇਹਨਾਂ ਨੇ ਗੱਲ ਕੀਤੀ ਸੀਗੀ, ਕਹਿੰਦੇ ਵੀ ਤੁਸੀਂ ਆਪ ਗੱਲ ਕਰਿਓ, ਪਰ ਇਹ ਤਾਂ ਸਰੇਆਮ ਹੁਣ ਮੁੱਕਰੀ ਜਾਂਦਾ ਗਾ। ਕਹਿੰਦਾ ਮੈਂ ਤਾਂ ਰਿਸ਼ਤਾ ਨਹੀਂ ਲੈਣਾ ਹੈਗਾ, ਜੇ ਮੈਂ ਰਹਿਣਾ ਗਾ ਮੈਂ ਊਂ ਰਹਿ ਲੂੰਗਾ ਨਾਲ ਵੀ ਸਾਂਭੂਗਾ, ਸਾਰਾ ਕੁਝ ਕਰੂੰਗਾ, ਪਰ ਰਿਸ਼ਤਾ ਨਹੀਂ ਲੈਣਾ। ਗੱਲ ਵਿੱਚੋਂ ਦੱਸ ਨਹੀਂ ਰਿਹਾ।
ਨਹੀਂ ਵੀਰੇ, ਗੱਲ ਉਹਦੀ ਸਹੀ ਆ। ਮੈਂ ਸਨੀ ਤੋਂ ਬਿਨਾਂ ਕਿਸੇ ਹੋਰ ਬਾਰੇ ਸੋਚ ਵੀ ਨਹੀਂ ਸਕਦੀ ਹੈਗੀ। ਕੋਈ ਗੱਲ ਨਹੀਂ, ਮੈਂ ਆਪਦੇ ਬੱਚੇ ਸਿਰ ਤੇ ਜ਼ਿੰਦਗੀ ਕੱਢ ਲੂੰ, ਪਰ ਮੈਂ ਚੰਨੀ ਨਾਲ ਵਿਆਹ ਕਦੇ ਨਹੀਂ ਕਰਾ ਸਕਦੀ। ਇਹ ਕਦੇ ਵੀ ਨਹੀਂ ਹੋ ਸਕਦਾ।
ਉਹ ਭੈਣੇ, ਮੈਂ ਤਾਂ ਤੁਹਾਡੀ ਵੱਡੀ ਆਸ ਲੈ ਕੇ ਆਇਆ ਸੀਗਾ। ਮੈਂ ਕਿਹਾ ਚਲੋ ਉਹਦਾ ਮੁੰਡਾ ਗਾ, ਚਲੋ ਊਂ ਸੋਚਦਾ ਹੋਊਗਾ। ਮੈਂ ਤਾਂ ਅਰਮਾਨ ਤੂੰ ਵੀ ਤੋੜ ਤੇ। ਇਹਦਾ ਮਤਲਬ ਹੁਣ ਤੁਸੀਂ ਦੋਨੇ ਐਵੇਂ ਚਾਹੁੰਦੇ ਹੋਗੇ ਵੀ ਚੰਨੀ ਵੀ ਐ ਫਿਰਦਾ ਰਹੇ ਘਰ ਦੇ ਵਿੱਚ ਤੇ ਤੂੰ ਵੀ ਉਹਦੇ ਨਾਲ ਬਿਨਾਂ ਕਿਸੇ ਰਿਸ਼ਤੇ ਤੋਂ ਫਿਰਦੀ ਰਹੇ। ਕੱਲ ਨੂੰ ਸੌ ਸੌ ਗੱਲਾਂ ਬਣਨੀਆਂ ਪਿੰਡ ਦੇ ਵਿੱਚ।
ਵੀਰੇ, ਥੋੜਾ ਜਿਹਾ ਨਾ ਸੋਚ ਸਮਝ ਕੇ ਬੋਲੋ, ਠੀਕ ਹੈ ਨਾ? ਮੈਂ ਇੱਕ ਵਾਰੀ ਤੁਹਾਨੂੰ ਕਹਿ ਦਿੱਤਾ ਵੀ ਮੈਂ ਚੰਨੀ ਨਾਲ ਵਿਆਹ ਨਹੀਂ ਕਰਾ ਸਕਦੀ ਤਾਂ ਨਹੀਂ ਕਰਾ ਸਕਦੀ, ਠੀਕ ਹੈ? ਮੈਂ ਹੋਰ ਕਿਤੇ ਕਰਵਾ ਲੂੰਗੀ, ਪਰ ਚੰਨੀ ਨਾਲ ਤਾਂ ਮੈਂ ਕਦੇ ਵੀ ਵਿਆਹ ਨਹੀਂ ਕਰਾ ਸਕਦੀ ਹੈਗੀ।
ਨਾਲੇ ਰਹੀ ਗੱਲ ਆ ਸਾਂਭਣ ਸਮਾਉਣ ਦੀ, ਆਪਦਾ ਕਰਕੇ ਖਾਣਾਗਾ, ਕੋਈ ਨਹੀਂ ਕਿਸੇ ਨੂੰ ਸਾਂਭਦਾ ਹੈਗਾ ਗਾ, ਠੀਕ ਹੈ ਨਾ?
ਤੂੰ ਨਾ ਹੁਣ ਆ ਕਮਲੇ ਵਾਲੀ ਆਦਤ ਛੱਡ ਦੇ।
ਦੇਖ ਕੰਮੋ, ਤੈਨੂੰ ਸਾਡੀਆਂ ਗੱਲਾਂ ਨਾ ਅੱਜ ਬੁਰੀਆਂ ਲੱਗਦੀਆਂ ਨੇ, ਪਰ ਕੱਲ ਨੂੰ ਪਛਤਾਵਾ ਹੋਊਗਾ ਫਿਰ ਤੈਨੂੰ ਵੀ ਉਹ ਸੱਚ ਕਹਿੰਦੇ ਸੀਗੇ। ਲੋਕ ਮਿੰਟ 'ਚ ਗੱਲਾਂ ਬਣਾ ਦਿੰਦੇ ਆ।
ਭਾਬੀ, ਪਛਤਾਵਾ ਉੱਥੇ ਹੁੰਦਾ ਜਿੱਥੇ ਕੋਈ ਗਲਤੀ ਹੋਵੇ ਜਾਂ ਕੁਛ ਸੋਚ ਸਮਝ ਕੇ ਨਾ ਕੀਤਾ ਹੋਵੇ, ਠੀਕ ਹੈ ਨਾ? ਮੈਂ ਸਾਰਾ ਕੁਝ ਸੋਚ ਸਮਝ ਕੇ ਕਰ ਰਹੀ ਹੈਗੀ।
ਦੇਖ ਕੁੜੀਏ, ਮੈਂ ਤਾਂ ਤੇਰਾ ਤਾਂ ਫਾਇਦਾ ਸੋਚਦਾਗਾ। ਹੁਣ ਚੰਨੀ ਤੇ ਚੱਲ ਉਹਦਾ ਭਰਾ ਹੈਗਾ, ਜਿਹਦੇ ਕੋਲ ਇੱਕ ਮੌਕੇ ਤੂੰ ਰੋਏਂਗੀ ਵੀ ਇਹ ਸਮਝ ਜੂਗਾ ਵੀ ਇਹਦਾ ਪਿਆਰ ਸੀ ਭਰਾ ਹੈਗਾ। ਜੇ ਦੂਜੇ ਬੰਦੇ ਦੇ ਘਰੇ ਜਾ ਕੇ ਰੋਏਂਗੀ, ਅਗਲਾ ਨਹੀਂ ਚੱਲਦਾ ਹੈਗਾ, ਅਗਲਾ ਕਹੂਗਾ ਵੀ ਸਾਡੇ ਘਰੇ ਤੂੰ ਉਹ ਬੰਦੇ ਨੂੰ ਯਾਦ ਕਰਦੀ ਆ। ਮੈਂ ਤਾਂ ਬਹੁਤ ਲੰਮੀ ਸੋਚਦਾਗਾ, ਪਰ ਨਾ ਤਾਂ ਉਹ ਗੱਲ ਸੋਚਦਾਗਾ ਚੰਨੀ, ਤੇ ਨਾ ਤੂੰ ਗੱਲ ਤੂੰ ਸੋਚਦੀ ਆ। ਪਤਾ ਨਹੀਂ ਸਾਨੂੰ ਦੋਨਾਂ ਨੂੰ ਇਹੋ ਜਿਹਾ ਕੀ ਚੱਕਰ ਆ। ਜੇ ਕੋਈ ਗੱਲ ਹੈਗੀ ਆ, ਸਾਨੂੰ ਸਾਫ਼-ਸਾਫ਼ ਦੱਸ ਦਿਓ।
ਵੀਰੇ, ਇਹ ਤਾਂ ਮੈਂ ਜਿੱਥੇ ਮਰਜ਼ੀ ਵਿਆਹ ਕਰਾ ਲਾਂ, ਠੀਕ ਹੈ ਨਾ? ਚੰਨੀ ਨਾਲ ਚਾਹੁੰਦੇ ਹੋ ਤੁਸੀਂ, ਠੀਕ ਹੈ ਨਾ, ਵੀ ਚੰਨੀ ਨਾਲ ਕਰ ਦਈਏ ਜਾਂ ਕਿਤੇ ਹੋਰ, ਠੀਕ ਹੈ? ਸਨੀ ਨੂੰ ਤਾਂ ਮੇਰੇ ਦਿਲ ਚੋਂ ਕੋਈ ਵੀ ਨਹੀਂ ਕੱਢ ਸਕਦਾ ਨਾ।
ਫਿਰ ਮੈਂ ਉਹੀ ਗੱਲ ਤਾਂ ਕਰਦਾ ਕੁੜੀਏ ਵੀ ਚੱਲ ਚੰਨੀ ਤਾਂ ਇਹ ਗੱਲ ਨੂੰ ਸਮਝ ਵੀ ਜਾਊਗਾ ਵੀ ਮੇਰਾ ਭਰਾ ਸੀਗਾ, ਕੋਈ ਗੱਲ ਨਹੀਂ।
ਵੀਰੇ, ਸੌ ਹੱਥ ਰਸਾ ਸਿਰੇ ਤੇ ਗੰਢ, ਠੀਕ ਆ? ਤੁਸੀਂ ਆਏ, ਤੁਹਾਡਾ ਧੰਨਵਾਦ। ਤੁਸੀਂ ਮੇਰੇ ਬਾਰੇ ਸੋਚਦੇ ਹੋ, ਉਹ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਲਾਸਟ ਗੱਲ ਮੇਰੀ ਇਹੀ ਆ, ਮੈਂ ਚੰਨੀ ਨਾਲ ਵਿਆਹ ਕਦੇ ਨਹੀਂ ਕਰਾ ਸਕਦੀ। ਰਾਜੀ ਰਹੋ, ਗੁੱਸੇ ਰਹੋ।
ਬਸ ਰੀਤ, ਫਿਰ ਤਾਂ ਗੱਲ ਮੁੱਕੀ। ਚੰਨੀ ਨਾਲ ਵਿਆਹ ਕਰਾਉਣਾ ਨਹੀਂਗਾ ਤਾਂ ਮਾਸੜ ਨੂੰ ਫੋਨ ਕਰ ਦੇਣਾ ਮੋੜ ਵਾਲੇ ਨੂੰ। ਉਹ ਕਹਿੰਦਾ ਸੀਗਾ ਕਿ ਰਿਸ਼ਤਾ ਹੈਗਾ ਮੇਰੇ ਹੱਥ 'ਚ, ਠੀਕ ਆ, ਮੁੰਡਾ 28 ਸਾਲਾਂ ਦਾ ਹੈਗਾ ਗਾ, ਕੋਈ ਗੱਲ ਨਹੀਂ, ਕੰਮ ਕਾਰ ਠੀਕ ਆ।
ਵੀਰੇ, ਮਾੜਾ ਮੋਟਾ ਤੁਸੀਂ ਆਪ ਹੀ ਸੋਚੋ, ਕੀ ਵਿਆਹ ਵਿਆਹ ਲਾਈ ਹੈਗੀ, ਹਜੇ 2 ਮਹੀਨੇ ਵੀ ਨਹੀਂ ਹੋਏਗੇ, ਠੀਕ ਆ ਨਾ?
ਕੁੜੀਏ, ਅੱਜ ਤਾਂ ਇਹ ਤੈਨੂੰ ਗੱਲਾਂ ਲੱਗਦੀਆਂ ਕਿ ਛੋਟੀਆਂ।
ਤੁਹਾਨੂੰ ਤਾਂ ਕਿਤੇ ਇਹ ਤਾਂ ਨਹੀਂ ਲੱਗ ਰਿਹਾ ਵੀ ਕਿਤੇ ਕੁੜੀ ਸਾਡੇ ਘਰੇ ਆ ਕੇ ਬਹਿ ਗਈ, ਬੋਝ ਨਾ ਬਣ ਜੇ, ਵੀ ਸਾਨੂੰ ਕੁੜੀ ਦਾ ਖਰਚਾ ਚੱਕਣਾ ਪਵੇ?
ਨਹੀਂ ਕੰਮੋ, ਅਸੀਂ ਤਾਂ ਇਹੀ ਕਹਿੰਦੇ ਆ ਵੀ ਜੇ ਤੂੰ ਨਹੀਂ ਵਿਆਹ ਕਰਾਉਣਾ ਤਾਂ ਇੱਥੇ ਰਹਿਣ ਦੀ ਕੋਈ ਲੋੜ ਨਹੀਂ, ਤੂੰ ਪਿੰਡ ਚੱਲ ਬਸ।
ਹਾਂ,
ਨਹੀਂ, ਜਿਹੜੇ ਹਿਸਾਬ ਨਾਲ ਲੱਗ ਰਿਹਾਗਾ ਵੀ ਫਲਾਣੇ ਨੂੰ ਫੋਨ ਕਰ ਦਿੰਦੇ ਆ, ਢਿਮਕੇ ਨੂੰ।
ਉਹ ਨਹੀਂ ਨਹੀਂ ਕੁੜੀਏ,
ਵੀਰੇ, ਮੈਂ ਤੁਹਾਡੇ ਸਿਰ ਤੇ ਬੋਝ ਨਹੀਂ ਬਣਦੀ, ਠੀਕ ਹੈ ਨਾ?
ਕੋਈ ਰਿਸ਼ਤਾ ਜੇ ਆਪਾਂ ਕਿਤੇ ਰਹਿਣਾ ਨਾ, ਰਿਸ਼ਤੇ ਨਾਲ ਰਹੋ। ਜੇ ਤੂੰ ਪਿੰਡ ਵੀ ਰਹੇਂਗੀ ਨਾ, ਉੱਥੇ ਖਰੇ ਐਂ ਗੱਲਾਂ ਬਣਾਉਣਗੇ ਵੀ ਇਹ ਤਾਂ ਖੁਸ਼ ਸੀਗੇ, ਇਹਨਾਂ ਨੂੰ ਤਾਂ ਕੰਮ ਵਾਲੀ ਚਾਹੀਦੀ ਸੀਗੀ, ਵੀ ਕੁੜੀ ਨੂੰ ਘਰੇ ਬਿਠਾ ਕੇ ਬੈਠੇ ਹੈਗੇ।
ਜਿੰਨੇ ਮੂੰਹ ਓਨੀਆਂ ਗੱਲਾਂ। ਕਹਿੰਦੇ ਆਰੀ ਦੇ ਤਾਂ ਇੱਕ ਪਾਸੇ ਦੰਦੇ ਆ, ਲੋਕਾਂ ਦੇ ਤਾਂ ਦੋ ਪਾਸੇ ਨੇਗੇ, ਠੀਕ ਹੈ? ਜੋ ਮਰਜ਼ੀ ਕਹਾ ਲਓ, ਜੇ ਲੋਕਾਂ ਦੀ ਪਰਵਾਹ ਕਰਕੇ ਚੱਲਾਂਗੇ ਤਾਂ ਜ਼ਿੰਦਗੀ ਨਹੀਂ ਜਿਉ ਸਕਦੇ। ਨਾਲੇ ਵੀਰੇ, ਖੁਦ ਦੀ ਜ਼ਿੰਦਗੀ ਜਿਉਣ ਆਇਆ, ਖੁਦ ਕਮਾ ਕੇ ਖਾਣਾ, ਫਿਰ ਲੋਕਾਂ ਦੀ ਕਾਹਦੀ ਪਰਵਾਹ?
ਨਾਲੇ ਤੈਨੂੰ ਕੁੜੀ ਇਹ ਗੱਲ ਦਾ ਪਤਾ ਵੀ ਸਣੀ ਨੂੰ ਮੈਂ ਭਰਾ ਤੋਂ ਵੱਧ ਸਮਝਦਾ ਸੀਗਾ, ਵੀ ਤੈਨੂੰ ਮੈਂ ਉਹਦੇ ਨਾਲ ਐਂ ਥੋੜੀ ਵੀ ਘਰ ਚੋਂ ਵਿਛੋੜ ਕੇ ਰਾਜੀ ਆ ਵੀ ਤੈਨੂੰ ਉਹ ਬੰਦੇ ਦੀ ਕਦੇ ਯਾਦ ਵੀ ਨਾ ਆਵੇ।
ਫਿਰ
ਜਿਹੜੀ ਮੈਂ ਗੱਲ ਕਰਦਾ, ਮੇਰੀ ਗੱਲ ਨੂੰ ਕੋਈ ਨਹੀਂ ਸਮਝਦਾ।
ਵੀਰੇ,
ਚੱਲਦੀ ਤਾਜ਼ਾ ਮੈਨੂੰ ਪਤਾ।
ਇਹ ਤਾਂ ਫਿਰ ਤੁਸੀਂ ਦਬਾਅ ਪਾਇਆ ਹੋ ਨਾ, ਸਾਰਾ ਸ਼ਰੇਆਮ ਮੇਰੇ ਤੇ ਦਬਾਅ ਪਾ ਰਹੇ ਹੋਗੇ ਵੀ ਹਾਂ ਤੂੰ ਆਹ ਕਰਨਾ ਕਰਨਾ ਹੀ ਹੈਗਾ।
ਚੱਲ ਕੁੜੀ, ਮੈਂ ਮਾਫੀ ਮੰਗਦਾ ਜੇ ਤੈਨੂੰ ਦਬਾਅ ਲੱਗਦੀਆਂ ਇਹ ਚੀਜ਼ਾਂ।
ਕੋਈ ਨਾ ਕੰਮੋ, ਤੂੰ ਨਾ ਠੰਡੇ ਦਿਮਾਗ ਨਾਲ ਸੋਚ ਲਈ, ਤੇਰੇ ਨਾਲ ਹੀ ਆ ਅਸੀਂ। ਐ ਨਾ ਸੋਚ ਵੀ ਮੇਰੇ ਨਾਲ ਧੱਕਾ ਕਰ ਰਹੇ ਨੇ।
ਰੀਤ, ਠੰਡੇ ਦਿਮਾਗ ਨਾਲ ਸਭ ਕੁਝ ਸੋਚਿਆ ਗਿਆ। ਕੁੜੀ ਨੇ ਵੀ ਜਵਾਬ ਦਿੱਤਾ ਤੇ ਗੱਲ ਜਵਾਬ ਉਹਨੇ ਚੰਨੀ ਨੇ ਵੀ ਦਿੱਤਾ।
ਭਾਬੀ, ਜਵਾਬ ਅੱਜ ਵੀ ਮੇਰਾ ਇਹੀ ਰਹੂ, ਕੱਲ ਵੀ ਮੇਰਾ ਇਹੀ ਰਹੂ, ਸਾਲਾਂ ਨੂੰ ਸੁਣੋਗੇ ਇਹੀ ਜਵਾਬ ਹੋਊਗਾ ਮੇਰਾ।
ਚੱਲ ਠੀਕ ਆ ਕੁੜੀਏ, ਚੱਲਦੇ ਆਂ ਅਸੀਂ।
ਕੰਮੋ, ਬੱਚੇ ਨੂੰ ਤਾਂ ਪਿਓ ਦੀ ਲੋੜ ਹੈਗੀ ਹੈ ਨਾ।
ਕੋਈ ਨਾ, ਮੈਂ ਹੀ ਮਾਂ ਗੀ, ਮੈਂ ਹੀ ਉਹਦਾ ਪਿਓ ਆ।
ਆਇਆ ਰੀਤ, ਮੈਂ ਬਾਹਰ ਬੈਠਾਂਗਾ।
ਭਾਬੀ, ਇੰਨੀ ਟੈਨਸ਼ਨ ਨਾ ਲਓ, ਮੈਂ ਆਪਦੇ ਬੱਚੇ ਨੂੰ ਨਾ ਕਿਸੇ ਦੇ ਹੱਥਾਂ ਵੱਲ ਨਹੀਂ ਝਾਕਣ ਦਿੰਦੀ।
ਨਾ ਤੂੰ ਪਿੰਡ ਜਾਵੇਂ ਤੇ ਇੱਥੇ ਅਸੀਂ ਤੈਨੂੰ ਛੱਡ ਨਹੀਂ ਸਕਦੇ, ਲੋਕ ਸੌ ਸੌ ਗੱਲਾਂ ਬਣਾਉਣਗੇ।
ਪਿੰਡ ਨਹੀਂ ਮੈਂ ਜਾਂਦੀ। ਮੈਂ ਭਰਾ ਦੀ ਸ਼ਰੀਕਣੀ ਬਣ ਕੇ ਨਾ ਪੇਕੇ ਘਰ ਨਹੀਂ ਬਹਿੰਦੀ ਹੈਗੀ। ਭਾਬੀ, ਇਹ ਗੱਲਾਂ ਤੋਂ ਤੂੰ ਡਰਨਾ, ਠੀਕ ਹੈ ਨਾ? ਕਿ ਕਦੇ ਮੈਂ ਤੁਹਾਡੇ ਬਾਹਰ ਜਾ ਕੇ ਬੈਠੂੰਗੀ।
ਨਹੀਂ ਕੰਮੋ, ਅਸੀਂ ਤਾਂ ਖੁਸ਼ ਹਾਂ ਸਗੋਂ ਵੀ ਜਾਂ ਤੂੰ ਉੱਥੇ ਰਹੇ, ਜੇ ਇਹ ਘਰ 'ਚ ਰਹਿਣਾ ਤਾਂ ਚੰਨੀ ਨਾਲ ਵਿਆਹ ਕਰਵਾ ਕੇ ਰਵੇਂ।
ਭਾਬੀ, ਦੋ ਹੱਥ ਜੋੜੇ, ਬੰਦ ਕਰ। ਬਾਰ-ਬਾਰ ਚੰਨੀ ਨਾਲ ਵਿਆਹ ਵਿਆਹ ਵਿਆਹ, ਕੀ ਤੁਸੀਂ ਖੇਡ ਸਮਝ ਰੱਖੀ ਹੈ ਕੋਈ?
ਚੱਲ ਚੰਗਾ, ਜਿਵੇਂ ਤੈਨੂੰ ਠੀਕ ਲੱਗਿਆ ਸਾਨੂੰ ਦੱਸ ਦੀ ਤੇ ਫੋਨ ਕਰਦੇ ਰਿਹਾ ਕਰਾਂਗੇ ਤੈਨੂੰ। ਅਸੀਂ ਹੁਣ ਚੱਲਦੇ ਹਾਂ।
ਤੁਸੀਂ ਕੀ ਸਮਝਦੇ ਹੋ? ਉਸ ਤੋਂ ਤਾਂ ਇਹ ਹੈ ਵੀ ਇਹਦਾ ਵਿਆਹ ਕਰਦੀ ਹੈ, ਪਰ ਕਦੇ ਵੀ ਇਹ ਨਹੀਂ ਸੋਚਦੇ ਹੈਗੇ ਗੇ ਕਿ ਜੋ ਉਹਦੇ ਦਿਲ ਦਿਮਾਗ 'ਚ ਹੈ, ਕਿਤੇ ਇਹ ਤਾਂ ਸਮਝ ਕੇ ਵੇਖੋ।
ਚੱਲ ਠੀਕ ਆ ਵੀ ਕਾਕਾ, ਅਸੀਂ ਚੱਲਦੇ ਆਂ। ਠੀਕ ਆ, ਅੱਜ ਤੋਂ ਬਾਅਦ ਤੁਹਾਡੇ ਪਰਿਵਾਰ ਤੋਂ ਅਸੀਂ ਵਰਕਾ ਪਾੜਤਾ। ਅਸੀਂ ਤੇਰੇ ਭਰਾ ਸਨੀ ਕਰਕੇ ਚੁੱਪ ਸੀਗੇ, ਪਰ ਜਿਹੜੀਆਂ ਗੱਲਾਂ ਤੂੰ ਕਰਤੀਆਂ ਤੇ ਰਹਿੰਦੀ ਖੁਦੀ ਕਸਰ ਉਹ ਕੁੜੀ ਨੇ ਕੱਢਤੀ। ਮੇਰਾ ਨਾ ਸੱਚੀਓ ਮਨ ਭਰ ਗਿਆ।
ਬਸ ਕਰੋ, ਐਵੇਂ ਨਾ ਕਿਸੇ ਨੂੰ ਇੱਥੇ ਬੋਲਣ ਦੀ ਲੋੜ ਨਹੀਂ, ਇਹਨਾਂ ਨੇ ਕਿਹੜਾ ਆਪਣੀ ਮੰਨਣੀ ਆ।
ਮੈਂ ਕਿਹੜਾ ਸੋਹਣਾ ਲੱਗਦਾ ਤੇ ਸੋਗ ਵਾਲੇ ਘਰ ਚ ਰੌਲਾ ਪਾਉਂਦਾ, ਪਰ ਮੈਂ ਕੀ ਕਰਾਂ, ਮਜਬੂਰ ਹੋ ਰਿਹਾ ਮੈਂ।
ਉਹ ਦੇ ਬਾਈ, ਤੂੰ ਮੈਨੂੰ ਗਲਤ ਨਾ ਸਮਝ ਯਾਰ, ਮੈਂ ਨਹੀਂ ਕਰਾ ਸਕਦਾ ਵਿਆਹ, ਤੁਸੀਂ ਮੇਰੀ ਮਜਬੂਰੀ ਸਮਝੋ ਨਾ।
ਤੂੰ ਸਾਨੂੰ ਨਾ ਤੇਰੀ ਮਜਬੂਰੀ ਦੱਸ ਦੇ।
ਮੈਨੂੰ ਪਤਾ ਇਹਦੀ ਕੀ ਮਜਬੂਰੀ ਆ। ਇਹਦੀ ਮਜਬੂਰੀ ਐਵੇਂ ਆ ਵੀ ਘਰ ਦੇ ਵਿੱਚ ਇੰਨਾ ਟਾਈਮ ਆ, 5-7 ਸਾਲ ਰਹੀ
ਬਸ
ਉਹ ਬਾਈ, ਗਲਤ ਨਾ ਬੋਲ, ਮੇਰੇ ਰਿਸ਼ਤੇ ਨੂੰ ਬਦਨਾਮ ਕਰ, ਮੇਰੀ ਭਾਬੀ ਆ ਨਾ।
ਆ। ਹਾਂ, ਚੱਲ ਜੇ ਤੈਨੂੰ ਬਦਨਾਮੀ ਦਾ ਇੰਨੀ ਉਹ ਆ, ਫਿਰ ਉਹਨੂੰ ਵਿਆਹ, ਉਹਨੂੰ ਇਸੇ ਘਰ ਦੇ ਵਿੱਚ ਰੱਖ।
ਉਹ ਨਹੀਂ ਵਿਆਹ ਸਕਦਾ। ਮੈਂ ਤੁਹਾਨੂੰ ਦੱਸ ਦਿੰਦਾ ਮੇਰੀ ਗੱਲ, ਜਿਹੜੀ ਮੇਰੀ ਗੱਲ ਹੋਈ ਹੈ ਨਾ, ਮੇਰਾ ਭਰਾ ਨਾ ਇੱਥੋਂ ਤੂੰ ਵਗ ਗਿਆ ਨਾ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਮੈਂ।
ਚੱਲ ਹਾਂ, ਤੂੰ ਐਂ ਕਰ, ਅੱਜ ਮੈਨੂੰ ਗੱਲ ਹੀ ਦੱਸ ਦੇ, ਜਿਹੜੀ ਵੀ ਗੱਲ ਤੇਰੇ ਮਨ ਦੇ ਵਿੱਚ ਆ, ਤੂੰ ਜੋ ਵੀ ਚਾਹਣਾ। ਦੇਖ, ਅੱਜ ਅਸੀਂ ਜਾਣਾ ਤਾਂ ਹੈਗਾ ਹੀ ਆ, ਵਿਆਹ ਤਾਂ ਅਸੀਂ ਕੁੜੀ ਦਾ ਕਿਤੇ ਹੋਰ ਕਿਤੇ ਕਰ ਦਾਂਗੇ ਜੇ ਤੂੰ ਨਹੀਂ ਕਰਾਏਂਗਾ, ਪਰ ਸਾਨੂੰ ਗੱਲ ਦਾ ਤਾਂ ਪਤਾ ਹੋਵੇ ਨਾ।
ਬਸ, ਇੰਨੀ ਰੋ ਨਾ।
ਮੈਂ ਤੁਹਾਨੂੰ ਦੇ ਟਕਾਈ ਨਾਲ ਸੁਣੋ ਗੱਲ, ਲੈ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਲੈ ਸੁਣੋ ਹੁਣ ਮੇਰੀ ਗੱਲ।
ਹਾਂ ਦੱਸ।
ਇਸ ਵੀਡੀਓ ਵਿੱਚ ਇੱਕ ਦਿਓਰ ਆਪਦੀ ਭਰਜਾਈ ਨੂੰ ਮਾਂ ਮੰਨਦਾ ਹੁੰਦਾ ਹੈ ਤੇ ਇਸੇ ਕਰਕੇ ਉਹ ਵਿਆਹ ਤੋਂ ਇਨਕਾਰ ਕਰਦਾ ਹੈ। ਅੱਗੇ ਤੁਸੀਂ ਵੀਡੀਓ ਵਿੱਚ ਆਪ ਹੀ ਦੇਖ ਲਓਗੇ।
ਐਂ ਗੱਲ ਆ, ਹੁਣ ਮੈਂ ਮਾਂ ਨੂੰ ਕਿਵੇਂ ਬਣਾਉਣਾ ਆਪਦੀ ਘਰ ਵਾਲੀ?
ਚੱਲ ਠੀਕ ਆ ਚੰਨੀ, ਤੇਰੀ ਅਸੀਂ ਗੱਲ ਨੂੰ ਸਮਝਦੇ ਹਾਂ। ਮੈਨੂੰ ਹੁਣ ਇੱਕ
ਮੇਰੀ ਮਜਬੂਰੀ ਦਾ ਮੈਨੂੰ ਕੀ ਪਤਾ ਸੀ ਮੇਰਾ ਭਰਾ ਇੰਨੀ ਜਲਦੀ ਰੱਬ ਨੂੰ ਪਿਆਰਾ ਹੋ ਜਾਊਗਾ।
ਬਸ ਬਸ ਚੰਨੀ, ਤੂੰ ਰੋ ਨਾ ਵੀਰੇ।
ਚੰਨੀ, ਅਸੀਂ ਸਾਰੀ ਗੱਲ ਹੁਣ ਸਮਝ ਗਏ, ਸਾਨੂੰ ਲੱਗ ਗਿਆ ਪਤਾ। ਤੂੰ ਤਾਂ ਫੇਰ ਵੀ ਰਿਸ਼ਤਿਆਂ ਦੀ ਕਦਰ ਕੀਤੀ ਸੀਗੀ, ਸਾਨੂੰ ਐ ਸੀ ਖਰੇ ਚੱਲ ਅਸੀਂ ਗਲਤ ਸੀਗੇ, ਤੁਹਾਡੇ ਰਿਸ਼ਤੇਦਾਰਾਂ ਨੇ ਸਾਥੋਂ ਲੁਕੋ ਰੱਖਿਆ, ਸਾਡੇ ਕੋਲ ਦੱਸਿਆ ਵੀ ਇਹਨਾਂ ਦਾ ਦਿਓਰ ਭਾਬੀ ਵਾਲੀ ਰਿਸ਼ਤਾ ਹੈਗਾ, ਕੋਈ ਚੱਕਰ ਨਹੀਂ ਹੈਗਾ। ਪਰ ਸਾਨੂੰ
ਮੈਂ ਕਿਸੇ ਨੂੰ ਦੱਸਿਆ ਹੀ ਨਹੀਂ, ਪੰਗਾ ਤਾਂ ਇਹ ਆ। ਪਰ ਤੁਸੀਂ ਫਿਕਰ ਨਾ ਕਰੋ, ਕੁੜੀ ਹੈਗੀ ਆ ਨਾ ਤੇ ਮੇਰੀ ਭਾਬੀ ਆ, ਮੈਂ ਸਾਰੀ ਉਮਰ ਉਹਨੂੰ ਮਾਂ ਬਣਾ ਕੇ ਰੱਖੂੰਗਾ। ਜਿਹੜਾ ਰਿਸ਼ਤਾ ਹੈਗਾ ਨਾ ਉਹੀ ਰਹੂਗਾ। ਹੱਥ ਜੋੜਦਾ ਮੈਂ, ਅੱਗੇ ਨਾ ਵਿਆਹ ਕਰਿਓ, ਮਿਹਨਤ ਵਾਲੀ ਗੱਲ ਹੈ।
ਨਹੀਂ ਨਹੀਂ ਚੰਨੀ, ਅੱਗੇ ਨਹੀਂ ਕਰਦੇ ਹੈਗੇ। ਨਾਲੇ ਇੱਕ ਗੱਲ ਹੋਰ ਵੀ ਆ, ਜਿਹੜੇ ਹਿਸਾਬ ਨਾਲ ਕੁੜੀ ਦਾ ਸਣੀ ਨਾਲ ਮੋਹ ਆ ਨਾ, ਮੈਂ ਵੀ ਨਹੀਂ ਚਾਹੁੰਦਾ ਹੈਗਾ ਵੀ ਕਿਸੇ ਹੋਰ ਘਰੇ ਜਾ ਕੇ ਉਹਦੇ ਕਰਕੇ ਉਹ ਅੱਖਾਂ ਭਰੇ ਤੇ ਉਹ ਬੰਦਾ ਇਹਦੇ ਨਾਲ ਲੜੇ, ਵੀ ਤੂੰ ਪਿਛਲੇ ਬੰਦੇ ਦਾ ਵੀ ਨਹੀਂ ਖਹਿੜਾ ਛੱਡਦੀ ਹੈਗੀ, ਤੂੰ ਹਜੇ ਵੀ ਉਹਨੂੰ ਯਾਦ ਕਰਦੀ ਹੈ। ਚੰਨੀ, ਇਹ ਤੈਨੂੰ ਪਤਾ ਨਾ, ਇਹ ਗੱਲਾਂ ਪਿਆਰ ਦੀਆਂ ਹੁੰਦੀਆਂ ਨੇ। ਚੱਲ ਮਾਫ ਕਰੀ ਯਾਰਾ ਜੇ ਤੇਰਾ ਅਸੀਂ ਦਿਲ ਦੁਖਾਇਆ ਹੋਵੇ, ਤੇਰੀ ਅਸੀਂ ਫੀਲਿੰਗ ਨੂੰ ਸਾਰੇ ਨੂੰ ਸਮਝ ਗਏ ਹੁਣ ਨਾ, ਠੀਕ ਆ? ਕੁਦਰਤ ਨੂੰ ਆਪਦੀ ਕੁੜੀ ਸਮਝ ਕੇ ਪਿਆਰ ਕਰੀ, ਠੀਕ ਆ? ਕਦੇ ਬਗਾਨੀ ਨਾ ਸਮਝੀ, ਸਾਡੇ ਕੋਲ ਲਾਂਭਾ ਨਾ ਆਵੇ ਵੀ ਚੰਨੀ ਨੇ ਘੂਰਿਆ ਸੀ ਉਹਨੂੰ, ਜਿਹਦੇ ਉੱਥੇ ਪਿਓ ਹੁੰਦਾ ਕਦੇ ਨਾ ਘੂਰਦਾ।
ਨਾ ਮੈਂ ਤੇ ਕਰ ਹੀ ਨਹੀਂ ਸਕਦਾ, ਘੂਰ ਹੀ ਨਹੀਂ ਸਕਦਾ।
ਚੱਲ ਠੀਕ ਆ ਬਾਈ, ਹੁਣ ਤਾਂ ਐ ਰੀਤ, ਕੁੜੀ ਨਾਲ ਗੱਲ ਕਰਨ ਦਾ ਵੀ ਕੋਈ ਫਾਇਦਾ ਨਹੀਂ, ਆਪਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਨਾ।
ਕੋਈ ਗੱਲ ਨਹੀਂ, ਅੱਜ ਥੋੜਾ ਜਿਹਾ ਗੁੱਸੇ 'ਚ ਆ, ਨਾਲੇ ਤਾਂ ਮਨ ਦੁਖੀ ਆ। ਉਸ ਦਿਨ ਫੇਰ ਆਵਾਂਗੇ, ਪਿਆਰ ਨਾਲ ਆਪਾਂ ਸਾਰੀ ਗੱਲ ਦੱਸ ਦਾਂਗੇ ਉਹਨੂੰ ਵੀ ਸਾਨੂੰ ਹੁਣ ਪਤਾ ਲੱਗ ਗਿਆ ਵੀ ਵਿੱਚ ਵਾਲੀ ਗੱਲ ਕੀ ਸੀਗੀ।
ਹਾਂ, ਨਾਲੇ ਨਾਲੇ ਧੂਰੀ ਵਾਲੇ ਮਾਮੇ ਨੂੰ ਉਹ ਕਰਤਾ ਫੋਨ, ਉਹਨੂੰ ਕਿਹਾ ਹੋਇਆਗਾ ਵੀ ਉਹ ਇੱਥੇ ਆ ਜਾਊਗਾ, ਦੋ ਤਿੰਨ ਦਿਨ ਲਾ ਜਾਊਗਾ, ਇਹ ਤੋਂ ਬਾਅਦ ਮੈਂ ਫ੍ਰੀ ਹੋ ਜਾਊਗਾ, ਮੈਨੂੰ ਝੋਨਾ ਝੂਨਾ ਲਵਾ ਦੇਣ ਦੇ, ਇਹ ਤੋਂ ਬਾਅਦ ਮੈਂ ਲਾ ਜੂ ਇੱਥੇ ਮਹੀਨਾ ਸਾਂਭ ਲਾਂਗੇ।
ਕੋਈ ਗੱਲ ਨਹੀਂ, ਅਸੀਂ ਤੁਹਾਡਾ ਔਖਾ ਟਾਈਮ ਨਾ ਰਲ ਮਿਲ ਕੇ ਆਪੇ ਕਢਾਵਾਂਗੇ, ਹੁਣ ਫਿਕਰ ਕਰਨ ਦੀ ਲੋੜ ਨਹੀਂ। ਤੂੰ ਪਹਿਲਾਂ ਹੀ ਦੱਸ ਦਿੰਦਾ ਵੀ ਆਹ ਗੱਲ ਸੀ, ਕਿਉਂ ਕਮਲੇ ਐਵੇਂ ਬਦਨਾਮੀ ਸੁਣੀ ਗਿਆ।
ਠੀਕ ਹੈ ਭੈਣ।
ਹੋਰ ਨਾਲੇ ਜਨੀ ਸਾਡੇ ਤੂੰ ਆਪਦਾ ਦਿਲ ਦਿਖਵਾਇਆ ਸਾਡੇ ਤੋਂ, ਸਾਥੋਂ ਇਹੋ ਜਿਹੇ ਬੋਲ ਬੋਲੇ ਗਏ, ਕਿਉਂਕਿ ਇਹੋ ਜਿਹੇ ਸੋਗ ਵਾਲੇ ਕੰਮ ਦੇ ਵਿੱਚ ਬੰਦਾ ਰਿਸ਼ਤੇਦਾਰ ਬੋਲਦਾ ਸੋਹਣਾ ਨਹੀਂ ਲੱਗਦਾ, ਦੇਖਣ ਵਾਲੇ ਬੰਦੇ ਨੂੰ ਐ ਲੱਗਦਾ ਖਾਰੇ ਇਹਨਾਂ ਨੂੰ ਕਾਹਦਾ ਹੰਕਾਰ ਆ, ਜਿਹੜੇ ਇੰਨੇ ਦੁੱਖ ਦੇ ਵਿੱਚ ਵੀ ਨਹੀਂ ਹਟਦੇ ਹੈਗੇ।
ਨਾ ਬਈ, ਤੁਹਾਨੂੰ ਵੀ ਦੁੱਖ ਆ ਆਪਦੀ ਭੈਣ ਦਾ, ਕਿਉਂ ਨਹੀਂ ਆਪਦੇ ਭਰਾ ਨੂੰ ਦੁੱਖ ਹੁੰਦਾ। ਤੁਸੀਂ ਆਪਦੇ ਥਾਂ ਸਹੀ ਸੀ, ਮੈਂ ਆਪਦੇ ਥਾਂ ਸਹੀ ਆ, ਕਿਸੇ ਦੀ ਗਲਤੀ ਨਹੀਂ ਹੈ, ਪਰ ਤਾਂ ਪ੍ਰਮਾਤਮਾ ਦਾ ਭਾਣਾ ਮੰਨਣਾ ਪਊਗਾ।
ਚੱਲ ਠੀਕ ਆ ਵੀ ਚੰਨੀ, ਤੂੰ ਇੰਨੀ ਚੰਗੀ ਸੋਚ ਲਈ ਫਿਰਦਾ ਅੱਜ ਦੇ ਟਾਈਮ 'ਚ, ਮੈਨੂੰ ਨਹੀਂ ਪਤਾ ਸੀ ਵੀ ਅੱਜ ਕੱਲ੍ਹ ਦੇ ਮੁੰਡੇ ਵੀ ਇੰਨੀ ਚੰਗੀ ਸੋਚ ਦੇ ਮਾਲਕ ਨੇ। ਚੱਲ ਠੀਕ ਆ, ਹੁਣ ਅਸੀਂ ਚੱਲਦੇ ਆਂ ਬਾਈ, ਸਤਿ ਸ੍ਰੀ ਅਕਾਲ।
ਰੋਟੀ ਰੋਟੀ ਖਾ ਕੇ ਜਾਇਓ।
ਓਏ ਨਹੀਂ ਨਹੀਂ ਬਾਈ, ਚਾਰੀ ਤਾਂ ਐਂ ਕਰ, ਰਹੀ ਗੱਲ ਰੋਟੀ ਦੀ ਤੇ ਰੋਟੀ ਬਣਾ ਲਾ, ਨਾਲੇ ਚੰਨੀ ਖਾ ਲੂਗਾ, ਨਾਲੇ ਉਹ ਭੈਣ ਖਾ ਲੂਗੀ।
ਨਹੀਂ ਨਹੀਂ ਚੰਨੀ,
ਆਪਾਂ ਘੰਟਾ ਠਹਿਰ ਕੇ ਹੀ ਚੱਲਾਂਗੇ, ਹੁਣ ਲੇਟ ਤਾਂ ਆਪਾਂ ਵੈਸੇ ਵੀ ਹੋ ਗਏ, ਕੰਮ ਤਾਂ ਹੁਣ ਫੇਰ ਵੀ ਨਹੀਂ ਹੋਣਾ ਘਰੇ ਕੋਈ। ਚੱਲ ਤੂੰ ਰੋਟੀ ਬਣਾ ਲਾ।
ਚੱਲ ਚੰਨੀ।
ਚਾਕੂ ਕਰ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਹੁਣੇ ਹੁਣ ਸਾਡੀ ਵੀਡੀਓ ਦੇਖੀ ਹੈ, ਬਾਕੀ ਚੰਨੀ ਜੀ ਕੋਈ ਗੱਲ ਕਹਿਣੀ ਚਾਹੋ ਤਾਂ ਕਹਿ ਦਿਓ।
ਬਸ ਜਿਹੜੇ ਵੀ ਸਾਨੂੰ ਕਮੈਂਟ ਕਰਦੇ ਸੀ ਉਹਨਾਂ ਨਾਮ ਬੋਲਣਗੇ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ ਤੇ ਵੱਧ ਤੋਂ
ਤੇ
ਸ਼ੇਅਰ ਜ਼ਰੂਰ ਕਰ
ਵੱਧ।
ਇੱਕ ਬੈਲ ਆਈਕਨ ਦੱਬ ਲਿਆ ਕਰੋ, ਕਿਉਂਕਿ
ਦਿਆ ਕਰੋ।
ਹਾਂ,
ਇਹਦੇ ਨਾਲ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦਾ ਜਾਂਦਾ ਰਹੂਗਾ। ਤੇ
ਜਿਹੜੇ ਮੇਰੇ ਵਰਗੀਆਂ ਸੱਸਾਂ ਨੇ ਮਾੜਾ ਜਿਹਾ ਢਾਲ ਜਿਆ ਕਰੋ ਬਸ।
ਹਾਂਜੀ, ਤੇ ਜਿੰਨਾ ਭੈਣਾਂ ਭਰਾਵਾਂ ਨੇ ਭਾਗ ਥੱਲੇ ਆਪਣੇ, ਸੌਰੀ ਭਾਗ ਆ ਗਿਆ, ਵੀਡੀਓ ਥੱਲੇ ਕਮੈਂਟ ਕੀਤੇ ਨੇ, ਉਹਨਾਂ ਦੇ ਕਮੈਂਟ ਨਾਮ ਬੋਲਣ ਜਾ ਰਹੇ ਆ। ਜਿਹੜੇ ਹੁਣ ਆਹ ਵੀਡੀਓ ਥੱਲੇ ਆਦੇ ਸੋਹਣੇ ਸੋਹਣੇ ਕਮੈਂਟ ਕਰਨੇ ਆ, ਉਹ ਅਗਲੀ ਵੀਡੀਓ 'ਚ ਬੋਲਾਂਗੇ। ਸਭ ਤੋਂ ਪਹਿਲੇ ਹੈਗੇ ਨੇ ਸੁਖਰਾਜ ਸਿੰਘ ਜੀ, ਡਾਕਟਰ ਸੁਖਰਾਜ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹਦੇ ਬਾਅਦ ਅਨਨੋਨ ਆਈਡੀਆ ਭੋਲਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਤਜਿੰਦਰ ਮਾਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਸੰਦੀਪ, ਇਹ ਵੀਰ ਜੀ ਹਰੇਕ ਵੀਡੀਓ ਤੇ ਸਾਡੀ ਤੇ ਕਮੈਂਟ ਕਰਦੇ ਨੇ। ਹਰਮੋਹਰ ਸਿੰਘ ਵਾਲਾ, ਇਹਨਾਂ ਦੇ ਦੋ ਕਮੈਂਟ ਹੁੰਦੇ ਨੇ, ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ। ਤੇ ਹੋਰ ਨਵੇਂ ਕਮੈਂਟ ਇੱਕ ਆਵੇ ਗੁਰਚੇਤ ਸਿੰਘ ਜੀ, ਅਨਨੋਨ ਆਈਡੀ, ਫਿਰ ਮੋਹਰ ਸਿੰਘ ਵਾਲਾ ਵੀਰ ਜੀ ਆਪਣੇ ਫੇਰ ਆ ਗਏ।
ਤੇ ਮਨਜੀਤ ਕੌਰ, ਹਰਿੰਦਰ ਸਿੰਘ ਜੀ ਤੇ ਸਰਬੰਦਾਸ ਮਹਿਤਾ ਜੀ ਤੇ ਇੱਕ ਹੋਰ ਸੀ ਮਨਜੀਤ ਕੌਰ ਤੇ ਨਰਿੰਦਰਜੀਤ ਕੌਰ ਤੇ ਸਰਬਜੀਤ ਕੌਰ ਤੇ ਜਸਵਿੰਦਰ ਕੌਰ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜੀ।
ਹਾਂ, ਹਾਂਜੀ,
ਇਸ ਤਰ੍ਹਾਂ ਕਮੈਂਟ ਕਰਦੇ ਰਿਹਾ ਕਰੋ ਤੇ ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਧੰਨਵਾਦ ਜੀ। ਹਾਂਜੀ,
ਸਾਨੂੰ ਦੇਖ ਲਿਆ ਕਰੋ ਕਿਹੜੇ ਮਰਜ਼ੀ ਚੈਨਲ ਤੇ ਹੋਈਏ, ਸਾਡੀ ਜਿੱਥੇ ਫੋਟੋ ਲੱਗੀ ਹੋਈ ਤੇ ਨਾਲ ਦੀ ਨਾਲ ਵੀਡੀਓ ਤੇ ਕਲਿੱਕ।
ਬਸ ਨਾਲ ਦੀ ਨਾਲ ਕਲਿੱਕ ਕਰ ਦਿਆ ਕਰੋ।
ਕਿਉਂਕਿ ਤੁਸੀਂ ਐ ਨਹੀਂ ਸੋਚਣਾ ਵੀ ਆਪਾਂ ਕਿਸੇ ਹੋਰ ਚੈਨਲ ਤੇ ਦੇਖ ਰਹੇ ਹਾਂ, ਵੀ ਇੱਕ ਤਰ੍ਹਾਂ ਦੀ ਆਪਣੀ ਸਾਰੀ ਫੈਮਿਲੀ ਆ, ਠੀਕ ਆ, ਵੀ ਸਮਝ ਲਓ ਤੁਸੀਂ ਕਿਸੇ ਫੈਮਿਲੀ ਨੂੰ ਸਪੋਰਟ ਕਰਦੇ ਹੋ।
ਹਾਂ ਹਾਂ,
ਜਿੱਥੇ ਵੀ ਸਾਨੂੰ ਚਾਰ, ਸਾਡੇ ਪੰਜ, ਸਾਡੇ 6-7 ਜਣਾਂ ਦੀ ਟੀਮ ਆ, ਜਿੱਥੇ ਵੀ ਸਾਨੂੰ ਕਿਸੇ ਸਾਨੂੰ ਕੱਲਾ ਚਿਹਰਾ ਦੀਂਦਾ ਜਾਂ ਸਾਡੇ ਫੇਸ ਦੀਂਦੇ ਆ, ਉਹਨੂੰ ਆਪ ਦਾ ਪਰਿਵਾਰ ਸਮਝ ਕੇ ਵੀਡੀਓ ਦੇਖਿਆ ਕਰੋ ਤੇ ਪੂਰੀ ਵੀਡੀਓ ਵਾਚ ਕਰਿਆ ਕਰੋ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਸਾਡੇ ਕੋਈ ਨਾ ਕੋਈ ਮੈਸੇਜ ਹੁੰਦਾ। ਸਾਡਾ ਟਾਈਟਲ ਥੰਬਨੇਲ ਥੋੜਾ ਜਿਹਾ ਮਤਲਬ ਪਰਿਵਾਰਕ ਘੱਟ ਹੋ ਸਕਦਾ ਵੀ ਸਾਡੇ ਕਈ ਚੈਨਲਾਂ ਤੇ ਹੈ ਨਹੀਂ, ਵੀ ਜ਼ਿਆਦਾਤਰ ਵੀਡੀਓ ਪਰਿਵਾਰਕ ਹੁੰਦੀ ਆ, ਪਰਿਵਾਰ 'ਚ ਬੈਠਣ ਵਾਲੀ ਹੁੰਦੀ ਆ।
ਪਰਿਵਾਰਕ ਹੀ ਹੁੰਦਾ ਵੈਸੇ, ਪਰਿਵਾਰਕ ਹੀ ਹੁੰਦਾ ਆ।
ਬੇਝਿਜਕ ਜਿੱਥੇ ਮਰਜ਼ੀ ਬਹਿ ਕੇ ਵੀਡੀਓ ਦੇਖੋ, ਆਪਦੇ ਬੱਚਿਆਂ ਨੂੰ ਦਿਖਾਓ, ਸਹੀ ਸੇਧ ਵਾਲੀ ਵੀਡੀਓ ਹੁੰਦੀ ਆ, ਆਪਣੀ ਕੋਈ ਵੀਡੀਓ ਗਲਤ ਨਹੀਂ ਹੁੰਦੀ। ਤੇ ਸਾਰੇ ਹੀ ਭੈਣ ਭਰਾ ਐਵੇਂ ਹੀ ਸਪੋਰਟ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ।